ਅਸੀਂ ਇਹ ਤਿੰਨੇ ਭਰਾ ਤੁਹਾਨੂੰ ਕਹਿ ਕੇ ਗਏ ਕੱਲ
ਆ ਜਾ ਬੀਬੀ, ਕੱਲ ਤੁਹਾਡੇ
ਜੱਫੀ ਪਾ ਕੇ। ਨਹੀਂ, ਹੁਣ ਇਹ ਤਾਂ ਮਾਤਾ ਹੋਣਾਂ ਦੀਆਂ ਹੋਰ ਵੀ ਸੀ ਯਾਰ।
ਹੋਰ ਪਰਿਵਾਰ ਸੀਗੇ, ਕਿੱਥੇ ਆ?
ਆ ਗਏ, ਆ ਗਏ, ਇੱਥੇ ਹੀ ਹੈ।
ਬੁਲਾਓ।
ਇਹਨਾਂ ਦੇ ਕਿੰਨੇ ਆ? ਆ ਦੇ 10 ਦੇ ਮਾਤਾ
ਅੱਛਾ, ਆ 10-10 ਹਜ਼ਾਰ ਇਹ ਤਾਂ
ਆ ਤੇਰੇ
ਪੱਲਾ ਨਹੀਂ ਮਾਤਾ, ਹੱਥ ਮਾ ਫੜ, ਪੱਲਾ ਨਹੀਂ, ਹੱਥ ਮਾ
ਨਾ ਨਾ, ਪੱਲਾ ਨਹੀਂ, ਪੱਲਾ ਨਹੀਂ,
ਟੈਂਪੂ
ਫੜ।
ਪਹਿਲਾਂ ਸਿਰ ਤੇ ਹੱਥ ਰੱਖੋ।
ਆ, ਟੈਂਪੂਆਂ ਦੇ ਆ ਤੇਰਾ ਕਿਰਾਇਆ, ਆ ਤੇਰਾ ਕਿਰਾਇਆ ਬੀਬੀ ਪੈਸਾਂ
ਕਿਰਾਇਆ ਦਾਣਾ ਪਸ਼ੂਆਂ ਗੈਲ
ਇਹ ਵੀ ਗੱਲ ਸੁਣ, ਕੋਈ ਜ਼ਿਮੀਂਦਾਰ ਨਹੀਂ ਹੈਗਾ ਕਿ
ਵਾਸਤੇ
ਨਾਲ ਆਏ ਹੋਏ ਬਾਈ ਘਰ ਦੇ ਬੱਚੇ।
ਜੇ ਨਹੀਂ ਕਿਸੇ ਦੀ ਟਰੈਕਟਰ ਟਰਾਲੀ 'ਚ ਹੀ ਲੱਦ ਲਓ ਯਾਰ।
ਇਹਦਾ ਦੋਹਤਾ ਆਇਆ, ਉਹ ਮੇਰਾ ਪੋਤਾ
ਇਹ ਪਤਾ ਕੀ ਆ, ਇਹ
ਟਰੈਕਟਰ
ਆਇਆ ਨਾਲ।
2 ਮਿੰਟ, 2 ਮਿੰਟ, ਇਹ ਆ 10-10 ਟਰੈਕਟਰ ਟਰਾਲੀ।
ਟਰਾਲੀ 'ਚ ਲੈ ਜਾਓ।
ਮੈਂ ਪਤਾ ਕੀ ਕਹਿੰਦਾ, ਮਾਤਾ ਉਹਨਾਂ ਕੋਲ ਕਿਰਾਇਆ ਵੀ ਬਚ ਜੇ, ਠੀਕ ਆ, ਵੀ ਤੁਸੀਂ ਟਰੈਕਟਰ ਟਰਾਲੀ ਦੀ ਕੋਈ ਸੇਵਾ ਕਰਦੇ ਨਾ, ਕੋਈ ਬੰਦਾ ਕਰ ਸਕਦਾ।
ਚੱਲ ਕੋਈ ਨਾ ਵੀਰੇ, ਹੁਣ ਉਹਨੇ ਕਿਹੜਾ ਲੈ ਕੇ ਆਊ?
ਵੀਰੇ ਟਰੈਕਟਰ 'ਚ ਨਹੀਂ ਜਾਣਾ, ਚਲੇ ਜਾਓਗੇ ਨਹੀਂ।
ਆ ਦੋ ਮੈਂ ਦੋ ਦੋ ਯਾਰ,
ਖਾਲਸਾ ਜੀ, ਖਾਲਸਾ ਵੀਰੇ, ਇਧਰ ਆ, ਇਧਰ।
ਜੀਂਦੇ ਰਹੋ ਪੁੱਤ ਤੁਹਾਨੂੰ।
ਉਹ ਨਹੀਂ ਮਾਤਾ, ਜੀਂਦੇ ਵਾਸਤੇ ਤੁਸੀਂ
ਕੀ ਨਾਮ ਹੈ ਤੁਹਾਡਾ?
ਮੇਰਾ ਹਰਬੰਸ ਕੌਰ।
ਹਰਬੰਸ ਕੌਰ ਇੱਕ।
ਨਹੀਂ ਮਾਤਾ, ਉਹਨਾਂ ਮੈਂ ਕੱਲ ਆਪਾਂ ਮੈਨੂੰ ਮੈਂ ਪਛਾਣ ਨਹੀਂ
ਦੂਜੇ ਦੋਨਾਂ ਦਾ ਸੀਗਾ।
ਤੁਹਾਡਾ ਨਾਮ ਕੀ ਹੈ?
ਮੇਰੇ ਘਰ ਵਾਲੇ ਦਾ ਨਾਂ ਲਿਖਿਆ ਬਲਵੀਰ ਸਿੰਘ ਸਨ ਆਫ।
ਨਹੀਂ ਤੇ ਇਹਨਾਂ ਦੀ ਲਿਖੀ ਸੀਗੀ ਮੈਨੂੰ ਲੱਗਦਾ, ਇੱਕ ਦੇ ਇੱਕੇ ਲਿਖੇ ਹੋਏ ਆ।
ਤੁਹਾਡਾ ਨਾਮ ਕੀ ਹੈ ਜੀ? ਬਲਵੀਰ ਸਿੰਘ। ਇਹਨਾਂ ਦਾ ਇੱਕ ਹੀ ਜੀ।
ਹਾਂ,
ਮੇਰੀ ਗੱਲ ਸੁਣ ਇੱਕ ਵਾਰੀ, ਇਹ ਤੂੰ ਡਾਇਰੀ 'ਚ ਕੱਲ ਜਿਹੜੇ ਮੈਂ ਤੈਨੂੰ 8 ਲਿਖਾਈਆਂ ਸੀ ਨਾ,
ਹਾਂ,
ਉਹੀ ਆ,
8 ਮੱਝਾਂ, ਉਹ 8 ਕੀ ਤੂੰ ਵੈਰੀਫਾਈ ਕਰੀ ਜਾਂਦਾ?
ਕੋਈ ਨਹੀਂ। ਹਾਂ, ਮੈਂ ਵੈਰੀਫਾਈ ਕਰੀ ਜਾਂਦਾ।
ਮਾਤਾ ਉਹਨਾਂ ਦੋ ਵੈਰੀਫਾਈ ਹੋ ਗਏ,
ਹਾਂ, ਇੱਕ ਇਹਨਾਂ ਦੇ ਹੋਇਆ ਹੈਗਾ।
ਇੱਕ ਹੈ, ਇੱਕ ਹੀ ਇਹਨਾਂ ਦੇ ਲਿਖੇ ਹੋਏ ਆ, ਇੱਕੇ ਲਿਖੇ ਹੋਏ ਸੀ।
ਇਹਨਾਂ ਨਾਲ ਦੇ ਦੇ ਯਾਰ, ਕੋਈ ਨਹੀਂ ਕਹਤਾ।
ਮੈਂ
ਇਹ ਇੱਕ ਮਾਤਾ ਨੂੰ ਕਰਦੇ, ਬਾਕੀ ਜਿਹੜੇ ਆ ਆਪਾਂ ਉਹ ਕਿੱਥੇ ਨੇ?
ਇੱਕ ਦੇ ਦੇ।
ਮੈਂ
ਆਹ ਖੜਿਆ ਬਾਈ,
ਆਜੋ ਆਜੋ, ਆ ਪਹਿਲਾਂ ਬੁਲਾਓ, ਬੁਲਾਓ।
ਤਾਂ ਕਿੰਨੀ ਆ
ਇਹ ਉਹ ਜਿਹਦੇ ਘਰੇ
ਤੁਸੀਂ ਆਇਓ
ਇਹਨਾਂ ਦਾ ਵੈਰੀਫਾਈ ਹੈ।
ਆਪਾਂ ਬੱਚੇ ਚਾਰ ਨਹੀਂ ਸੀ, ਘਰ ਡਿੱਗਿਆ
ਹਾਂ,
ਬਾਈ ਜੀ।
ਹੋਇਆ, ਇਹਨੂੰ ਗਾਂ ਕਹਿ ਕੇ
ਹਰਬੰਸ ਕੌਰ ਕੌਣ ਆ?
ਤੁਹਾਡੇ ਜਿਨ੍ਹਾਂ ਦੇ
ਨਹੀਂ ਨਹੀਂ,
ਜਿਹਨੂੰ ਮੋਟਰਸਾਈਕਲ ਲੈ ਕੇ ਆਇਆ ਉਹ ਇਹ,
ਗੁੜੀਆ ਸੀਗੀ, ਤੁਹਾਡੇ ਗੁੜੀਆ ਸੀਗੀਆਂ ਛੋਟੀਆਂ
ਤੁਸੀਂ ਉਹਨਾਂ ਤੇ ਬੰਸ ਕੌਰ
ਜਿਹਨੂੰ ਮੋਟਰਸਾਈਕਲ ਕਹਿ ਕੇ ਆਇਆ ਉਹ ਇਹ।
ਬੱਚੀਆਂ, ਹਾਂ, ਫਿਰ ਉਹਨਾਂ ਦਾ ਕੋਈ ਆਇਆ?
ਤੋਂ ਆਏ ਨੇ ਉਹਨਾਂ ਨਹੀਂ, ਕੋਈ ਨਹੀਂ ਆਇਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਯਾਰ, ਆਪਾਂ ਨੂੰ ਲੋਕਲ ਬੰਦਾ ਕੌਣ ਆ ਫਿਰੋਜ਼ਪੁਰ ਦਾ?
ਉਹ ਫੋਨ ਤੇ ਗੱਲ
ਪ੍ਰਿੰਸ ਰਖੜੀ,
ਆਪਣਾ ਨਹੀਂ, ਸੀਆਈ ਵਾਲੇ ਕਿੱਥੇ ਆ? ਇੰਸਪੈਕਟਰ ਸਾਹਿਬ,
ਸੀਆਈ ਵਾਲਿਆਂ ਨੂੰ ਬੁਲਾਓ। ਹਾਂ,
ਇੰਸਪੈਕਟਰ ਸਾਹਿਬ, ਗੁਰਮੀਤ ਆ, ਗੁਰਮੀਤ ਵੀਰੇ, ਇੱਕ ਨਹੀਂ ਐ ਹੋ ਜਾ ਵੀਰੇ, ਐਂ।
ਪਿੱਛੇ ਹੋ ਜਾਓ ਯਾਰ, ਪਿੱਛੇ ਭੀੜ ਨਾ ਕਰੋ, ਨਾਲੇ ਖੁੱਲੇ ਜਿਹੇ ਹੋ ਜਾਓ।
ਆਪਾਂ ਆ ਦੋ ਮਾਤਾ ਨੂੰ ਮੈਂ ਪਤਾ ਕੀ ਕਹਿੰਦਾ ਸੀ, ਹੁਣ ਇਹ ਕਿਰਾਇਆ ਦਿੱਤਾ ਵੈਸੇ ਆਪਾਂ, ਮੈਂ ਕਹਿੰਦਾ ਕਿਰਾਇਆ ਵੀ ਬਚ ਜੇ ਤੇ ਟਰੈਕਟਰ ਦੀ ਸੇਵਾ ਹੋ ਸਕਦੀ ਹੈ, ਟਰੈਕਟਰ ਤੇ ਟਰਾਲੀ ਦੀ, ਟੈਂਪੂ ਦੀ ਹੋ ਜੇ ਸੇਵਾ।
ਇਹ ਇਹਨਾਂ ਨੂੰ ਕਹੋ ਡਿਊਟੀ ਲਾ ਲਓ। ਟੈਂਪੂ ਦੀ ਕਹਿ ਦੋ, ਟੈਂਪੂ ਕਹਿ ਦੂੰਗੇ ਕਿਸੇ।
ਇੱਕ ਮਾਤਾ ਆਈ ਨਹੀਂ, ਉਹਨਾਂ ਦੇ ਘਰੇ ਪਹੁੰਚਾਉਣਾ ਹੋ ਜਾਊਗਾ। ਓਕੇ, ਤਿੰਨ, ਅਗਲਾ ਦੱਸ ਹੁਣ।
ਤਿੰਨ ਚਾਰ ਹੋ ਗਏ।
ਇੱਕ ਹੋਰ ਨੂੰ ਫੋਨ ਕਰਿਆ।
ਅਗਲਾ ਕੱਢ ਲਓ ਜਿਹੜਾ ਨਹੀਂ ਚੱਕਦਾ।
ਹਾਂਜੀ, ਫੋਟੋ ਆਪਾਂ
ਤੇ ਉਹ ਮਾਤਾ ਦੀ ਸੇਵਾ ਤੁਹਾਨੂੰ ਦੇ ਦਈਏ।
ਨਹੀਂ ਨਹੀਂ ਬਾਈ ਨੂੰ ਪਤਾ, ਇੰਸਪੈਕਟਰ ਹੋਣੇ ਨੇ ਉਹੀ
ਨਹੀਂ,
ਉਹਦੀ
ਪਹੁੰਚਾਉਣਗੇ।
ਸਾਨੂੰ ਨਹੀਂ ਪਤਾ, ਅਸੀਂ ਤੇ ਦੋਵੇਂ
ਕੋਈ ਨਹੀਂ ਇੰਸਪੈਕਟਰ
ਹਰਬੰਸ ਕੌਰ ਤੁਹਾਡਾ ਹੀ ਹੈ ਤੇ ਬੰਸ
ਬੰਸ ਕੌਰ ਤਾਂ ਆਇਆ ਨਾ।
ਹਰ ਹੈ।
ਕੌਰ, ਬੰਸ ਕੌਰ ਨਹੀਂ, ਇੱਕ ਬੰਸ ਕੌਰ ਹੈ ਜੀ, ਇੱਕ ਹਰਬੰਸ ਕੌਰ, ਇੱਕ ਬੰਸ ਕੌਰ।
ਮੇਰਾ ਨਾਂ ਹਰਬੰਸ ਕੌਰ ਹੈ।
ਉਹ ਬੰਸ ਕਰੋ ਹੈ ਮਾਤਾ ਜਿਹੜੇ ਉਹਨਾਂ ਸਿੱਖ ਹੈ ਨਹੀਂ ਤੇ ਗਿਆਨੀ, ਉਹਨਾਂ
ਬੰਸ ਕੌਰ।
ਹਾਂ,
ਇਕੱਲੇ ਸੀਗੇ, ਉਹ ਨੇ ਉਹ ਜਿਨ੍ਹਾਂ ਦੇ ਘਰੇ ਗਏ ਸੀ ਸਭ ਤੋਂ ਪਹਿਲਾਂ, ਜਿਨ੍ਹਾਂ ਦਾ ਘਰ ਹੈ ਹੀ ਨਹੀਂ ਸੀਗਾ, ਉੱਡ ਗਏ,
ਤੁਸੀਂ ਸੁਖਵਿੰਦਰ ਸਿੰਘ ਵਾਈਫ ਪਿੰਡ ਬਡਾਲਾ, ਸੁਖਚੈਨ
ਸੁਖਚੈਨ ਸਿੰਘ।
ਉਹ ਸੀਗੇ ਉਹ।
ਸਿੰਘ
ਤੁਹਾਡਾ ਪਿੰਡ ਕਿਹੜਾ? ਪਿੰਡ ਕਰਨਾ ਆ।
ਵਡਾਲਾ।
ਮਾਤਾ ਹੁਣ ਤਾਂ ਕਲੀਅਰ ਹੋ ਗਏ ਆ ਵੀ, ਇੱਕ ਮਾਤਾ, ਤਿੰਨ ਚਾਰ ਕਲੀਅਰ ਹੋ ਗਏ।
ਹਾਂਜੀ, 1 2 3 3 4 ਕਲੀਅਰ ਹੋ ਗਏ।
ਓਕੇ, ਪੰਜਵੇਂ ਦੱਸੋ।
ਪੰਜਵੇਂ ਇੱਕ
ਇਹ ਚਾਰੋਂ ਇੱਕ ਇੱਕ ਹੈ ਨਾ।
ਹਾਂਜੀ,
ਨਹੀਂ, ਚੌਥਾ ਕੌਣ ਹੈ?
ਬੇਟਾ ਮੇਰੇ ਤੇ ਤੁਸੀਂ।
ਨਹੀਂ, ਤੁਸੀਂ ਇੱਕੇ ਹੈ ਕਿ ਅਲੱਗ ਹੈ?
ਇਹ ਅਲੱਗ ਅਲੱਗ ਨੇ ਦੋ।
ਅੱਛਾ ਜੀ,
ਅੱਛਾ, ਤੁਹਾਡਾ ਕਿਹੜਾ ਵੀਰੇ, ਤੁਹਾਡਾ ਕਿਹੜਾ?
ਇਹ ਕਿਹੜੇ ਘਰ ਤੋਂ ਹੈ?
ਕੈਸ਼ ਕਿੱਥੇ ਆ? ਇੱਧਰ ਦੋ ਵੀ ਇੱਧਰ।
10-10 ਹਜ਼ਾਰ ਇਹਨਾਂ ਨੂੰ ਦਿਓ।
ਕਿੰਨੇ ਘਰ ਹੋ ਗਿਆ? ਮਾਤੂ ਦੇਈ ਆ ਸਤਨਾਮ ਵਾਹਿ ਮੱਥੇ ਮੱਥੇ ਹਲੋ, ਇਹ ਕਿਰਾਇਆ ਹੈ, ਠੀਕ ਹੈ।
ਕੋਈ ਨਹੀਂ ਬੁਲਾ ਕੇ।
ਤੁਸੀਂ ਕਿਰਾਇਆ ਭਾਵੇਂ ਲਾ ਲਿਓ, ਮਾਤਾ ਹੁਣ ਤਾਂ ਬਜ਼ੁਰਗ ਆ, ਮੈਂ ਤਾਂ ਕਰਕੇ ਕਹਿੰਦਾ ਸੀ ਵੀ ਮਾਤਾ ਹੁਣਾਂ ਨੂੰ। ਹਲੋ ਭਾਈ, ਵਾਹਿਗੁਰੂ। ਓਕੇ, 1 2 3 4 5 ਹੋ
ਪਰਮਜੀਤ ਕੌਰ, ਸਿੰਦਰ ਸਿੰਘ।
ਕੌਣ ਹੈ?
ਚਾਰ ਰਹਿ ਗਏ,
ਗਏ, ਤਿੰਨ ਰਹਿ ਗਏ, ਤਿੰਨ
ਬਸ ਠੀਕ ਹੈ। ਆ ਖੜਾ
ਚਾਰ ਰਹਿ ਗਏ, ਚਾਰ 10 ਹੈ ਉਹਦਾ, ਚਾਰ ਰਹਿ ਗਏ, ਚਾਰ ਜਿਹੜੇ ਨੋਟ ਹੀ ਨੇ ਆਪਣੇ ਕੋਲ।
ਰਹਿ ਗਏ, 9 ਆ ਟੋਟਲ। ਅੱਛਾ ਅੱਛਾ ਅੱਛਾ, ਓਕੇ।
ਹਾਂਜੀ।
ਅਵਤਾਰ ਸਿੰਘ, ਤੁਹਾਡਾ ਨਾਮ ਹੀ ਹੈ? ਹਾਂਜੀ। ਬਸ ਠੀਕ ਹੈ।
ਹੋਰ
ਯਾਰ ਮਾਤਾ ਹੁਣ ਇੱਧਰ ਕਹੋ, ਹਵਾ ਲੈਣ ਤੋਂ ਮਾਤਾ ਐ ਖੁੱਲੇ ਹੋ ਗਏ ਤੁਸੀਂ।
ਬਲਵੀਰ ਬਲਵੀਰ ਸਿੰਘ ਸਨ of ਸਿੰਘ।
ਉਹ ਕੋਈ ਕੁਰਸੀ ਕਰਸੀ ਨਹੀਂ ਹੈਗੀ?
ਬਲਵੀਰ ਸਿੰਘ।
ਬਲਵੀਰ ਸਿੰਘ ਮੇਰੇ ਘਰ ਵਾਲੇ ਦਾ ਨਾਮ।
ਬਲਵੀਰ ਸਿੰਘ ਦੇ ਘਰ ਤੇ ਆਏ ਬਾਈ।
ਬਲਬੀਰ ਸਿੰਘ ਮਾਤਾ
ਆ ਇਹ ਘਰ ਵਾਲਾ ਇਹਨਾਂ ਦਾ।
ਕੌਣ, ਕਿੱਥੇ ਹੈ ਜੀ ਬਲਵੀਰ ਸਿੰਘ?
ਉਹ ਆ ਦੇਖੋ ਆ।
ਆ ਰਹੇ, ਆ ਰਹੇ, ਆ ਰਹੇ। ਮਾਤਾ, ਮਾਤਾ ਦੇ ਬੈਠੇ।
ਅੱਛਾ, ਤੁਹਾਡੇ ਨੇ।
ਹਾਂ,
ਬਸ ਠੀਕ ਹੈ।
ਨਾ ਉਹਨਾਂ ਦਾ ਲਿਖਾਇਆ ਉਹ
ਹਰਬੰਸ ਕੌਰ ਤੁਹਾਡਾ, ਬਸ ਹੋ ਗਏ।
ਕਿੰਨੇ ਹੋ ਗਏ?
1, 2, 3, 4, 5
4,
ਉਹ ਪੰਜਵੀਂ
ਵੀ ਹੋ ਗਏ।
ਇੱਕ ਮਾਤਾ 5, 5 ਥੋੜੀ ਜ਼ਿਆਦੇ ਆ ਯਾਰ।
ਅੱਠ ਸੀਗੇ ਤੁਹਾਡੇ ਕੋਲ?
ਤੇ ਇੱਕ ਹਰਬੰਸ ਕੌਰ ਨੂੰ ਦੋ ਦੇਣੇ ਸੀਗੇ, ਇਹਨਾਂ ਦੋ ਪਰਿਵਾਰ।
ਅੱਛਾ
ਨਾ ਦੋ ਹੋ ਗਏ।
ਦੋ ਪਰਿਵਾਰ ਸਾਡੇ ਹੈ ਦੋ ਪਰਿਵਾਰ।
ਆ ਦੋ,
ਉਹੀ ਇੱਕੇ ਦੋ ਆਏ ਨੇ,
ਬਸ ਠੀਕ ਹੈ।
ਅੱਛਾ ਆ
ਅੱਛਾ ਅੱਛਾ,
ਇੱਕ ਸੀਗੀ ਵੀਰੇ ਇਹਦੀ ਲਿਖੀ, ਇੱਕ ਮੋਟਰਸਾਈਕਲ ਕਹਿੰਦਾ ਸੀ ਬਾਈ।
ਮੋਟਰਸਾਈਕਲ ਸੀ।
ਹਾਂ, ਇੱਕ ਦੇ ਦੋ ਦੇ ਦੇ ਦੋ।
ਯਾਰ ਦੇ ਦੋ ਦੋ ਮੱਝਾਂ ਯਾਰ, ਦੋ ਲਓ ਯਾਰ, ਨਿਆਰੇ ਲਓ ਭਾਈ, ਆਪਾਂ ਬਾਬੇ ਦਾ ਹਾਂ ਹੋਰ, ਕਿਉਂਕਿ ਅਜੇ
ਦੋ ਕਰਦੇ ਕੋਈ ਨੀ। ਹੁਣ ਕਿੰਨੀਆਂ ਬਚ ਗਈਆਂ
ਫਿਰ ਮੇਰੀ ਗੱਲ
ਨੁਕਸਾਨ ਸਾਰੇ ਘਰ ਦਾ ਨੁਕਸਾਨ ਹੋਇਆ।
ਗਾਇਆਂ ਕਿੰਨੀਆਂ?
ਸੁਣ, ਦੋ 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 ਇਹਨੂੰ ਵੀ ਕਰਦੇ ਫਿਰ ਯਾਰ, ਹੁਣ ਤਾਂ ਸਾਰੇ ਕਰਨ।
ਨਹੀਂ ਬਾਕੀ ਜਿਨ੍ਹਾਂ ਦਾ ਨੋਟ ਨਹੀਂ, ਜਿਨ੍ਹਾਂ ਦਾ ਨੋਟ ਕੀਤਾ ਸੀ ਉਹਨਾਂ ਨੂੰ ਪਹੁੰਚਾਉਣੀਆਂ, ਉਹਨਾਂ ਨੂੰ ਹੋਰ ਲੈ ਕੇ ਦੇ ਦਾਂਗੇ, ਡਨ ਕਰੋ।
ਇੱਕ ਆ ਉਹਨਾਂ, ਉਹ ਸਾਰੇ ਆ ਗਏ
ਨਹੀਂ ਨਹੀਂ ਵੀਰੇ, ਹੈਗੇ ਨੇ ਇੱਥੇ ਆਪਣੇ ਕੋਲ 10 ਕਣੇ ਵਿੱਚ ਹੈਗੇ ਨੇ।
ਜਿਹੜੇ ਬੰਦੇ ਸੀ, ਆ ਖੜੇ ਨੇ।
ਮੈਂ ਪਤਾ ਕੀ ਕਹਿਣਾ, ਆਪਾਂ ਅਗਲੀ ਸੇਵਾ ਕਰਨ ਜਾਣਾ, ਲੇਟ ਹੋਈ ਜਾਂਦੇ ਆ।
ਨਹੀਂ ਨਹੀਂ ਕਰਦੇ ਬਸ ਤੋਰ ਦੇ ਪਤੇ ਕਿ ਹੁਣ ਆ ਦੇਖੋ।
ਚਲੋ ਬਸ ਆ ਫੜਾ, ਬਸ ਡਨ ਹੋ ਗਏ ਸਾਰੇ
1 1 1 2
ਵੀਰੇ?
ਜਾਂ ਪਿੱਛੇ ਨਾ
3 4 5, ਮਾਤਾ 6, ਦੋ ਜਣੇ ਹੋਰ ਕਿਹੜੇ ਰਹਿ ਗਏ?
ਪੰਜ, ਛੇਵੀਂ ਜਿਹੜੀ ਜਾਣੀ ਆ। ਚਾਰ ਰਹਿ ਗਈਆਂ ਗਾਇਆਂ ਹੁਣ।
ਸਾਬੀ ਵੀਰੇ
ਹਾਂ, ਆ ਵੀ ਖੜੇ, ਕੀ ਨਾਂ ਹੈ? ਪਰਮਜੀਤ ਸਿੰਘ। ਕੀ ਨਾਂ ਹੈ?
ਫਿਰ ਅੱਗੇ ਆਓ ਨਾ, ਕੀ ਕੌਣ ਨੇ? ਅੱਛਾ ਬਾਪੂ ਸਤਿ ਸ੍ਰੀ ਆ, ਬਾਪੂ ਸਤਿ ਸ੍ਰੀ ਅਕਾਲ।
ਨਹੀਂ ਨਹੀਂ, ਇਹਨਾਂ ਦਾ ਪਿੰਡ ਜੱਲੇ ਵਾਲਾ।
ਹਾਂਜੀ ਵੀਰ ਜੀ, ਮੈਂ ਤੁਹਾਨੂੰ ਦੱਸਦਾ, ਮੇਰੀ ਸਿਸਟਰ ਹੈ ਜਿੱਥੇ ਤੁਸੀਂ ਕੱਲ ਗਏ ਸੀ, ਅੱਜ ਉਹ ਆ ਜਾਣਾ ਸੀ ਉਹਨਾਂ।
ਨਹੀਂ, ਹਾਂਜੀ ਹਾਂਜੀ ਹਾਂਜੀ
ਇੰਨੇ ਆ ਮਾਧਿਅਮ ਰਾਹੀਂ ਕਹਿੰਦਾ ਮੈਂ, ਅਸੀਂ ਦੋ ਭਾਈ ਹਾਂ, ਇੱਕ ਕਿੱਲਾ ਜ਼ਮੀਨ ਹੈ, ਘਰ ਮੇਰੇ ਸੰਦ ਖੜੇ ਆ।
ਹਾਂਜੀ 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 ਹਾਂਜੀ।
ਅੱਜ ਇੱਥੋਂ ਤੱਕ ਵੀਡੀਓ ਸੁਣੇ, ਉਹ ਬੰਦਾ, ਮੈਂ ਇੱਕ ਟੈਂਕੀ ਤੇਲ ਦਾ ਘਰੋਂ ਪ੍ਰਬੰਧ ਕਰ ਸਕਦਾ ਕਿਸੇ ਦੀ ਪੈਲੀ ਕਰਾਉਣ ਵਾਸਤੇ, ਠੀਕ ਆ। 855 ਟਰੈਕਟਰ, ਕੰਪਿਊਟਰ, ਕਿਰਾਇਆ ਸਭ ਕੁਝ ਮੇਰੇ ਕੋਲ ਆ।
ਇਹ ਮੇਰੇ ਰਿਸ਼ਤੇਦਾਰ ਹੈ।
ਹਾਂ, ਚੜ੍ਹਦੀ ਕਲਾ।
ਕੋਈ ਬੰਦਾ ਮੈਨੂੰ ਫੋਨ ਕਰੇ, ਮੇਰਾ ਨੰਬਰ ਲਓ 97805 19494।
ਨਹੀਂ ਚੜ੍ਹਦੀ ਕਲਾ, ਤੁਸੀਂ ਪਰਵਾਹ ਨਹੀਂ, ਅਸੀਂ ਪੁੱਤਰ ਬੈਠੇ ਤੁਹਾਡੇ ਬਾਪੂ ਵੱਲ।
ਮੈਂ ਪੈਲੀ ਕਰਾਉਣ ਵਾਸਤੇ ਮੇਰਾ ਮਹੀਨਾ ਲੱਗੇ, 10 ਦਿਨ ਲੱਗੇ, ਮੈਂ ਸੇਵਾ
ਨਹੀਂ
ਨਹੀਂ, ਕਿਸੇ ਪਰਿਵਾਰ ਦੀ ਸੇਵਾ ਲਾਓ ਮੈਨੂੰ ਕਰਨ ਖਾਤਰ।
ਕਰਾਂਗਾ, ਠੀਕ ਆ ਜੀ।
ਨਹੀਂ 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 ਨਹੀਂ, ਤੁਸੀਂ ਅਸੀਂ ਨਾਲ।
ਹਾਂਜੀ।